ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਗੱਲ ਕਰਾਂਗੇ ਜੀ ਆਪਣੀ ਸਿਹਤ ਬਾਰੇ ਵੀ ਕਿਵੇਂ ਆਪਣਾ ਸਿਹਤ ਦਾ ਖਿਆਲ ਰੱਖੀਏ ਆਪਾਂ ਨੇ ਅਤੇ ਕਿਵੇਂ ਸਰੀਰ ਵਿੱਚ ਜਾਨ ਪਾਈਏ। ਆਹ ਕੁਛ ਚੀਜ਼ਾਂ ਲੈ ਕੇ ਆਏ ਆਪਾਂ। ਇਹਨਾਂ ਦਾ ਆਪਾਂ ਸਾਰੀਆਂ ਚੀਜ਼ਾਂ ਦੀ ਕਿੰਨੀ ਕਿੰਨੀ ਮਾਤਰਾ, ਸਾਰੀ ਫੋਟੋ ਆਪਾਂ ਵੀਡੀਓ ਦੇ ਐਂਡ ਵਿੱਚ ਲਾਵਾਂਗੇ ਅਤੇ ਇਹਨਾਂ ਨੂੰ ਬਣਾਉਣ ਦੀ ਵਿਧੀ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਵੀ ਕਿਵੇਂ ਕਿਵੇਂ ਬਣਾਉਣੀ ਆ। ਆਹ ਬਦਾਮ ਨੇ ਜੀ, ਕਾਜੂ, ਡਰਾਈ ਛੁਹਾਰਾ ਅਤੇ ਆਪਣੇ ਪੰਪਕਿਨ ਸੀਡਸ, ਆਹ ਦਾਲਚੀਨੀ ਹੈ ਜੀ, ਥੋੜ੍ਹਾ ਜਿਹਾ ਕੇਸਰ ਆ, ਜਾਇਫਲ ਆ, ਇਲਾਇਚੀ ਹੈ। ਰਾ ਮਟੀਰੀਅਲ ਲਿਆਂਦਾ ਜੀ ਆਪਾਂ ਨੇ ਸਾਰਾ, ਕੋਈ ਆਪਾਂ ਨੇ ਪਾਊਡਰ ਬਣਿਆ ਨਹੀਂ ਲਿਆਂਦਾ। ਇਹ ਇਲਾਇਚੀ ਹੈ ਜੀ, ਇਹ ਆਪਣੀ ਜੀ ਧਾਗੇ ਵਾਲੀ ਮਿਸ਼ਰੀ ਆ, ਆਹ ਖਸਖਸ ਆ, ਅਸ਼ਵਗੰਧਾ ਅਤੇ ਮੂਸਲੀ ਆ ਅਤੇ ਆਹ ਆਪਣੇ ਮਖਾਣੇ ਨੇ ਜੀ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਨੇ ਹੀਟ ਦੇਣੀ ਹੈ ਥੋੜ੍ਹੀ ਥੋੜ੍ਹੀ। ਅਸ਼ਵਗੰਧਾ ਅਤੇ ਮੂਸਲੀ ਨੂੰ ਛੱਡ ਕੇ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਸੇਕ ਲਵਾਉਣਾ ਜੀ ਆਪਾਂ ਨੇ ਕੜਾਹੀ ਦੇ ਵਿੱਚ ਅਤੇ ਇਹਨਾਂ ਨੂੰ ਬਾਅਦ 'ਚ ਆਪਾਂ ਨੇ ਰਗੜ ਲੈਣਾ। ਰਗੜ ਕੇ ਇੱਕ ਏਅਰ ਟਾਈਟ ਜਾਰ ਦੇ ਵਿੱਚ ਪਾ ਕੇ ਡੇਲੀ ਆਪਾਂ ਨੇ ਇੱਕ ਚਮਚਾ ਲੈਣਾ ਜੀ ਦੁੱਧ ਦੇ ਨਾਲ ਅਤੇ ਤੁਸੀਂ ਦੇਖਿਓ 15 ਦਿਨ ਦੇ ਵਿੱਚ ਤੁਹਾਡੇ ਸਰੀਰ ਵਿੱਚ ਕਿੰਨੀ ਜਾਨ ਪੈਂਦੀ ਆ। ਧੰਨਵਾਦ ਜੀ।